ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਮੈਂ ਪਾਣੀ ਵਾਲੇ ਨਾਰੀਅਲ ਦਾ ਪੋਟ ਬਣਾਇਆ, ਉਹਦੇ ਵਿੱਚ ਦੁਪਹਿਰ ਖਿੰਡੀ ਲਾਈ ਆ, ਥੋੜ੍ਹੀ ਜਿਹੀ ਮਿੱਟੀ ਪਾਤੀ, ਜ਼ਿਆਦਾ ਮਿੱਟੀ ਦੀ ਜ਼ਰੂਰਤ ਨਹੀਂ ਪੈਂਦੀ ਇਹਦੇ ਵਿੱਚ। ਇਹਦੇ ਫੁੱਲ ਖਿੰਡੇ ਹੋਏ ਨੇ। ਅੱਜ ਖਿੜੀ ਖਿੜੀ ਧੁੱਪ ਨਿਕਲੀ ਹੋਈ ਆ ਤੇ ਫੁੱਲ ਵੀ ਵਧੀਆ ਖਿੰਡੇ ਹੋਏ ਨੇ ਦੁਪਹਿਰ ਖਿੰਡੀ ਦੇ। ਤੇ ਮੈਂ ਵੀ ਪੋਟ ਬਣਾਇਆ। ਇਹ ਪਾਈਪ ਸੀ, ਜਿਹੜੇ ਪਾਣੀ ਵਾਲੇ ਪਾਈਪ ਬਚਦੇ ਨੇ, ਇਹ ਮੈਂ ਪਲਾਸਟਿਕ ਦਾ ਇੱਕ ਡੱਬਾ ਵੱਢ ਕੇ ਤੇ ਜਿਹੜੀ ਵਾਲਪੇਪਰ ਹੁੰਦਾ ਉਹਦੇ ਨਾਲ ਚਿਪਕਾ ਤਾ, ਕਿੰਨਾ ਸੋਹਣਾ ਬਣ ਗਿਆ। ਇਹ ਵੀ ਇੱਕ ਮੋਟਰ ਵਾਲਾ ਡੱਬਾ ਸੀ ਤੇ ਇਹਦੇ ਵਿੱਚ ਵੀ ਮੈਂ ਸੰਤਰੀ ਰੰਗ ਦੀ ਦੁਪਹਿਰ ਖੰਡੀ ਲਾਈ ਆ। ਇਹ ਅਲੱਗ ਕਲਰ ਦੀ ਦੁਪਹਿਰ ਖੰਡੀ ਆ, ਇਹਦੇ ਵਿੱਚ ਸਾਰੇ ਚਿੱਟੇ ਕਲਰ ਦੀ ਦੁਪਹਿਰ ਖੰਡੀ ਲਾਈ ਆ। ਇਹ ਸਾਰੇ ਪੋਟ ਮੈਂ ਫ੍ਰੀ 'ਚ ਹੀ ਘਰ 'ਚ ਬਣਾ ਲੈਂਦੀ ਹਾਂ, ਮੁੱਲ ਘੱਟ ਹੀ ਖਰੀਦਦੀ ਹਾਂ। ਇਹ ਪੋਟ ਵੀ ਮੈਂ ਪਲਾਸਟਿਕ ਦੇ ਜਿਹੜੇ ਪਾਈਪ ਹੁੰਦੇ ਨੇ ਉਹਦੇ ਉੱਤੇ POP ਲਗਾ ਕੇ ਉਹਦਾ ਹੀ ਬਣਾਇਆ ਹੋਇਆ। ਇਹ ਬਾੜੀ ਕਰੇਲਿਆਂ ਦੀ ਵੇਲ ਵੀ ਵਧੀਆ ਗਰੋਥ ਕਰ ਗਈ ਮੀਂਹਾਂ ਵਿੱਚ। ਇਹ ਵੇਲ ਦੀ ਵੀ ਮੈਂ ਕਟਾਈ ਕਰਤੀ ਸੀ, ਹੁਣ ਵਧੀਆ ਦੁਬਾਰਾ ਪੱਤੇ ਕੱਢੇ, ਪਹਿਲਾਂ ਸੁੱਕੀ ਜਿਹੀ ਲੱਗਦੀ ਸੀ। ਫੁੱਲ ਵੀ ਹੁਣ ਦੁਬਾਰਾ ਲੱਗਣ ਲੱਗ ਗਏ ਨੇ।
ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।